ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet Kaur, ਤੁਹਾਡਾ ਸਵਾਗਤ ਹੈ motivational channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ 10:15। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਨਾਮ ਜਪਣ ਵੇਲੇ ਸਾਡੇ ਕੋਲ ਰੱਬੀ ਰੂਹਾਂ ਆਉਂਦੀਆਂ ਨੇ, ਉਹਦੀਆਂ 4 ਨਿਸ਼ਾਨੀਆਂ ਹੁੰਦੀਆਂ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਤੇ ਨਾਲ ਹੀ ਆਪਣਾ ਐਕਸਪੀਰੀਅੰਸ ਵੀ ਤੁਹਾਡੇ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਜੇ ਦੇਖੋ ਜੀ, ਵੈਸੇ ਤਾਂ ਬੜੇ ਭਾਗਾਂ ਵਾਲੇ ਹੁੰਦੇ ਨੇ ਉਹ ਲੋਕ ਜਾਂ ਸੰਤ ਮਹਾਂਪੁਰਸ਼ ਹੁੰਦੇ ਨੇ ਜਿਨ੍ਹਾਂ ਨੂੰ ਗੁਰੂ ਸਾਹਿਬ ਜੀ ਦੇ ਸਾਕਸ਼ਾਤ ਦਰਸ਼ਨ ਹੁੰਦੇ ਨੇ। ਪਰ ਜਦੋਂ ਆਪਾਂ ਦੁਨਿਆਵੀ ਜ਼ਿੰਦਗੀ ਜਿਉਂਦੇ ਹਾਂ, ਹਨਾ, ਜੇ ਆਪਾਂ ਪੂਰੀ ਸ਼ਰਧਾ, ਭਾਵਨਾ, ਵਿਸ਼ਵਾਸ, ਪਿਆਰ ਨਾਲ ਗੁਰੂ ਨੂੰ ਸਿਮਰਦੇ ਹਾਂ, ਗੁਰੂ ਸਾਹਿਬ ਨੂੰ ਧਿਆਉਂਦੇ ਹਾਂ, ਯਾਦ ਕਰਦੇ ਹਾਂ, ਉਹਨਾਂ ਨੂੰ ਪੁਕਾਰਦੇ ਹਾਂ, ਤਾਂ ਫਿਰ ਗੁਰੂ ਸਾਹਿਬ ਜੀ ਦੀ ਇੱਕ ਟਾਈਮ ਇੱਦਾਂ ਦਾ ਆਉਂਦਾ ਕਿ ਪਰਮਾਤਮਾ ਦੀ ਕਿਰਪਾ ਇੱਦਾਂ ਦੀ ਹੋਣੀ ਸ਼ੁਰੂ ਹੋ ਜਾਂਦੀ ਹੈ ਵੀ ਸਾਨੂੰ ਕੁਝ ਨਿਸ਼ਾਨੀਆਂ ਮਹਿਸੂਸ ਹੋਣ ਲੱਗ ਜਾਂਦੀਆਂ, ਉਹਨਾਂ ਦਾ ਅਹਿਸਾਸ ਹੋਣ ਲੱਗ ਜਾਂਦਾ ਜਦੋਂ ਪਰਮਾਤਮਾ ਸਾਡੇ ਤੇ ਬਹੁਤ ਜ਼ਿਆਦਾ ਖੁਸ਼ ਹੁੰਦੇ ਨੇ ਤੇ ਜਦੋਂ ਸਾਡੇ ਪਾਠ ਕਰਨ ਦੇ ਟਾਈਮ ਉਹ ਰੱਬੀ ਰੂਹਾਂ ਸਾਡੇ ਕੋਲ ਮੌਜੂਦ ਹੁੰਦੀਆਂ ਨੇ। ਉਹ ਕਿਹੜੀਆਂ ਨਿਸ਼ਾਨੀਆਂ ਨੇ? ਸਭ ਤੋਂ ਪਹਿਲੀ ਨਿਸ਼ਾਨੀ ਤਾਂ ਦੇਖੋ ਜੀ, ਜਦੋਂ ਆਪਾਂ ਬਿਨਾਂ ਹਨਾ ਕਿਸੇ ਇੱਕ ਦਿਨ ਦਾ ਵੀ ਨਾਗਾ ਪਾਏ, ਮਤਲਬ ਕਿ ਹਰ ਖੁਸ਼ੀ ਦੇ ਵਿੱਚ, ਹਰ ਦੁੱਖ ਦੇ ਵਿੱਚ ਗੁਰੂ ਸਾਹਿਬ ਨੂੰ ਯਾਦ ਰੱਖਦੇ ਹਾਂ। ਖੁਸ਼ੀ ਦੇ ਟਾਈਮ ਦੇ ਵਿੱਚ ਵੀ ਉਹਨਾਂ ਨੂੰ ਭੁੱਲਦੇ ਨਹੀਂ ਤੇ ਦੁੱਖ ਟਾਈਮ ਵਿੱਚ ਅਸੀਂ ਉਹਨਾਂ ਤੋਂ ਰੁੱਸਦੇ ਨਹੀਂ ਵੀ ਸਾਡਾ ਤਾਂ ਆਹ ਕੰਮ ਨਹੀਂ ਬਣਿਆ, ਫਿਰ ਵੀ ਆਪਾਂ ਵਿਸ਼ਵਾਸ ਰੱਖ ਕੇ ਉਹਨਾਂ ਨੂੰ ਹਮੇਸ਼ਾ ਉਨੇ ਹੀ ਪਿਆਰ ਨਾਲ, ਉਨੀ ਸ਼ਰਧਾ ਭਾਵਨਾ ਦੇ ਨਾਲ ਪੁਕਾਰਦੇ ਹਾਂ ਜਿੰਨਾ ਆਪਾਂ ਖੁਸ਼ੀ ਦੇ ਟਾਈਮ ਪੁਕਾਰਦੇ ਹਾਂ। ਤਾਂ ਪਰਮਾਤਮਾ ਦਾ ਫਿਰ ਇਹ ਜਿਹੜਾ ਕਿਰਪਾ ਹੁੰਦੀ ਆ ਸਾਡੇ ਤੇ ਹੋਣੀ ਸ਼ੁਰੂ ਹੁੰਦੀ ਆ। ਸਭ ਤੋਂ ਪਹਿਲੀ ਨਿਸ਼ਾਨੀ ਕਿਹੜੀ ਹੈਗੀ? ਜਦੋਂ ਆਪਾਂ ਪਾਠ ਕਰਦੇ ਹੁੰਦੇ ਆ ਨਾ, ਤੁਸੀਂ ਕਈ ਵਾਰੀ ਇਹ ਚੀਜ਼ ਮਹਿਸੂਸ ਕੀਤੀ ਹੋਣੀ ਹੈ। ਦੇਖੋ, ਇੱਕ ਤਾਂ ਅਗਰਬੱਤੀ ਆਪਾਂ ਲਾਈ ਹੁੰਦੀ ਆ ਹਨਾ, ਉਹਦੀ ਖੁਸ਼ਬੂ ਆਉਂਦੀ ਆ, ਲੇਕਿਨ ਕਈ ਵਾਰੀ ਆਪਾਂ ਅਗਰਬੱਤੀ ਨਹੀਂ ਲਾਈ ਹੁੰਦੀ, ਫਿਰ ਵੀ ਨਾ ਜਦੋਂ ਪਾਠ ਕਰਦੇ ਕਰਦੇ ਜਦੋਂ ਮੰਨ ਲਓ ਆਪਾਂ ਅੱਧ ਵਿਚਕਾਰ ਆ ਜਾਂਦੇ ਆ ਪਾਠ ਦੇ, ਜਾਂ ਸ਼ੁਰੂ ਕੀਤਾ ਜਾਂ ਸਮਾਪਤੀ ਹੋ ਰਹੀ ਹੁੰਦੀ ਆ ਪਾਠ ਦੀ ਹਨਾ, ਤਾਂ ਉਸ ਟਾਈਮ ਨਾ ਸਾਨੂੰ ਇੱਕ ਅਲੱਗ ਜਿਹੀ ਮਹਿਕ, ਇੱਕ ਅਲੱਗ ਜਿਹੀ ਖੁਸ਼ਬੂ ਜਿਹੜੀ ਹੁੰਦੀ ਆ ਸਾਨੂੰ ਮਹਿਸੂਸ ਹੁੰਦੀ ਆ, ਇੱਕ ਅਲੱਗ ਜਿਹੀ ਸੁਗੰਧ। ਤੇ ਫਿਰ ਆਪਾਂ ਕਈ ਵਾਰੀ ਨੋਟਿਸ ਵੀ ਕਰਦੇ ਆ, ਆਪਾਂ ਧਿਆਨ ਜਾਂਦਾ ਵੀ ਖੁਸ਼ਬੂ ਕਿੱਥੋਂ ਆ ਰਹੀ ਹੈ, ਲੇਕਿਨ ਆਪਾਂ ਨੂੰ ਸਮਝ ਨਹੀਂ ਆਉਂਦਾ, ਫਿਰ ਆਪਾਂ ਆਪਣੀ ਬਾਣੀ ਦੇ ਵਿੱਚ ਜਪਣਾ ਸ਼ੁਰੂ ਕਰ ਦਿੰਦੇ ਹਾਂ। ਤੇ ਕਈ ਵਾਰੀ ਇੱਦਾਂ ਹੁੰਦਾ ਕਿ ਮੇਰੇ ਨਾਲ ਇਹ ਚੀਜ਼ ਕਾਫੀ ਵਾਰ ਹੋਈ ਹੈ, ਸ਼ਾਇਦ ਤੁਹਾਡੇ ਨਾਲ ਵੀ ਹੋਈ ਹੋਵੇ, ਕਈ ਵਾਰੀ ਐਂ ਅਹਿਸਾਸ ਹੋਊਗਾ ਵੀ ਪ੍ਰਸ਼ਾਦ ਬਣ ਰਿਹਾ ਕਿਤੇ, ਕੜਾਹ ਪ੍ਰਸ਼ਾਦ ਦੀ ਦੇਗ ਦੀ ਖੁਸ਼ਬੂ ਆਉਣੀ ਸ਼ੁਰੂ ਹੋ ਜਾਂਦੀ ਹੈ, ਸੁਗੰਧ ਆਉਣੀ ਸ਼ੁਰੂ ਹੋ ਜਾਂਦੀ ਹੈ।
ਤਾਂ ਨਾ ਇਹ ਸਭ ਤੋਂ ਪਹਿਲੀ ਨਿਸ਼ਾਨੀ ਤਾਂ ਇਹ ਹੈ, ਜਦੋਂ ਇਹ ਖੁਸ਼ਬੂ ਇੱਕ ਅਲੱਗ ਜਿਹੀ ਮਹਿਕ ਹਵਾ ਦੇ ਵਿੱਚ ਆਉਣੀ ਸਾਨੂੰ ਸ਼ੁਰੂ ਹੋ ਜੇ ਨਾ, ਤਾਂ ਇੱਕ ਤਾਂ ਇਹ ਨਿਸ਼ਾਨੀ ਹੁੰਦੀ ਹੈ ਗੁਰੂ ਸਾਹਿਬ ਜੀ ਦੀਆਂ ਰੱਬੀ ਰੂਹਾਂ ਦਾ ਸਾਡੇ ਕੋਲ ਹੁੰਦੀ। ਦੂਸਰੀ ਚੀਜ਼ ਜਿਹੜੀ ਆਪਾਂ ਕਹਾਂਗੇ ਨਿਸ਼ਾਨੀ, ਕਈ ਵਾਰੀ ਨਾ ਆਪਾਂ ਜਦੋਂ ਬਾਣੀ ਜਪਦੇ ਹੁੰਦੇ ਆ, ਮੇਰੇ ਨਾਲ ਇਹ ਇੱਕ ਚੀਜ਼ ਇੱਕ ਵਾਰੀ ਹੋਈ ਆ, ਜਦੋਂ ਮੈਨੂੰ ਮਾਈਗ੍ਰੇਨ ਦੀ ਪ੍ਰੋਬਲਮ ਸੀ ਤੇ ਮੈਂ ਗੁਰਦੁਆਰਾ ਸਾਹਿਬ ਬਹਿ ਕੇ ਪਾਠ ਕਰ ਰਹੀ ਸੀ, ਤੇ ਉਸ ਟਾਈਮ ਨਾ ਮਤਲਬ ਕਿ ਕੁਛ ਸੌਫਟ ਸੌਫਟ ਚੀਜ਼ ਮੇਰੇ ਸਿਰ ਦੇ ਉੱਤੇ ਟਿਕੀ ਸੀ। ਪਹਿਲਾਂ ਤਾਂ ਮੈਂ ਡਰ ਗਈ ਸੀ, ਮੈਂ ਵੀਡੀਓ ਦੇ ਵਿੱਚ ਪਹਿਲਾਂ ਵੀ ਕਾਫੀ ਵਾਰ ਇਹ ਚੀਜ਼ ਸ਼ੇਅਰ ਕੀਤੀ ਹੈ, ਲੇਕਿਨ ਫਿਰ ਉਸ ਤੋਂ ਬਾਅਦ ਮੈਨੂੰ ਅਹਿਸਾਸ ਹੋਇਆ ਵੀ ਮੈਂ ਤਾਂ ਗੁਰੂ ਸਾਹਿਬ ਦੇ ਚਰਨਾਂ ਵਿੱਚ ਬੈਠੀ ਹਾਂ, ਇੱਥੇ ਕਿਸੇ ਚੀਜ਼ ਦਾ ਮੈਨੂੰ ਕੋਈ ਡਰ ਨਹੀਂ ਆ। ਤਾਂ ਉਸ ਤੋਂ ਬਾਅਦ ਫਿਰ ਦੂਸਰੀ ਵਾਰ ਮੈਨੂੰ ਉਹ ਚੀਜ਼ ਮਹਿਸੂਸ ਹੋਈ ਸੀ, ਲੇਕਿਨ ਉਸ ਦਿਨ ਤੋਂ ਬਾਅਦ ਤੁਸੀਂ ਵਿਸ਼ਵਾਸ ਨਹੀਂ ਕਰਨਾ, ਅੱਜ ਤੱਕ ਮੈਂ ਕਦੇ ਵੀ ਮਾਈਗ੍ਰੇਨ ਦੀ ਗੋਲੀ ਨਹੀਂ ਲੈਤੀ। ਮੈਨੂੰ ਮਾਈਗ੍ਰੇਨ ਦੀ ਬਹੁਤ ਜ਼ਿਆਦਾ ਪ੍ਰੋਬਲਮ ਸੀ, ਮੈਂ ਡੇਲੀ ਦੀਆਂ ਦੋ ਦੋ ਗੋਲੀਆਂ ਵੀ ਦਰਦ ਦੀਆਂ ਖਾਂਦੀ ਸੀ। ਜਿਨ੍ਹਾਂ ਨੂੰ ਮਾਈਗ੍ਰੇਨ ਦੀ ਪ੍ਰੋਬਲਮ ਹੁੰਦੀ ਹੈ ਉਹਨਾਂ ਨੂੰ ਪਤਾ ਵੀ ਉਹਦਾ ਦਰਦ ਬਹੁਤ ਜ਼ਿਆਦਾ ਭੈੜਾ ਹੁੰਦਾ ਹੈ ਤੇ ਮਾਈਗ੍ਰੇਨ ਦੀ ਵੀ ਸਟੇਜਸ ਹੁੰਦੀਆਂ ਨੇ, ਠੀਕ ਹੈ। ਮੈਨੂੰ ਉਹਦੀ ਪਹਿਲੀ ਸਟੇਜ ਸੀ, ਬਟ ਪੇਨ ਬਹੁਤ ਜ਼ਿਆਦਾ ਹੁੰਦੀ ਸੀ, ਮੇਰੇ ਮਤਲਬ ਅੱਧਾ ਸਿਰ ਬਹੁਤ ਦਰਦ ਹੁੰਦਾ ਸੀ, ਇਹ ਮਾਈਗ੍ਰੇਨ ਹੁੰਦਾ ਹੈ, ਠੀਕ ਹੈ ਜੀ। ਤੇ ਮੈਨੂੰ ਅੱਜ ਤੱਕ ਉਸ ਦਿਨ ਤੋਂ ਬਾਅਦ ਕਦੇ ਵੀ ਅੱਜ ਤੱਕ ਮੈਂ ਮਾਈਗ੍ਰੇਨ ਦੀ ਗੋਲੀ ਨਹੀਂ ਖਾਧੀ। ਹਾਂ, ਨਾਰਮਲ ਜਿਹੜਾ ਆਪਣਾ ਸਿਰ ਦਰਦ ਹੁੰਦਾ ਜਾਂ ਕਈ ਵਾਰੀ ਆਪਾਂ ਭੁੱਖੇ ਰਹਿ ਲਏ ਜਾਂ ਕੰਮ ਬਹੁਤ ਜ਼ਿਆਦਾ ਸੀਗਾ, ਭੱਜ ਦੌੜ ਬਹੁਤ ਜ਼ਿਆਦਾ ਸੀ ਜਾਂ ਨੀਂਦ ਨਹੀਂ ਪੂਰੀ ਹੋਈ, ਉਹਨਾਂ ਚੀਜ਼ਾਂ ਕਰਕੇ ਜ਼ਰੂਰ ਆਪਣਾ ਨਾਰਮਲ ਸਿਰ ਦਰਦ ਹੋਣ ਲੱਗ ਜਾਂਦਾ, ਪਰ ਮੈਨੂੰ ਮਾਈਗ੍ਰੇਨ ਕਦੇ ਨਹੀਂ ਹੋਇਆ। ਦੂਸਰੀ ਚੀਜ਼ ਜਿਹੜੀ ਹੁਣ ਮੈਂ ਦੋ ਚੀਜ਼ਾਂ ਹੋ ਗਈਆਂ ਵੀ ਉਹਨਾਂ ਦੇ ਨਾ ਮਤਲਬ ਕਿ ਵੀ ਇਹ ਹੋਣ ਦਾ ਅਹਿਸਾਸ ਹੁੰਦਾ ਆਪਾਂ ਨੂੰ, ਐਂ ਲੱਗਦਾ ਜਦੋਂ ਆਪਾਂ ਬਾਣੀ ਜਪਦੇ ਹਾਂ ਆਪਾਂ ਨੂੰ ਐਂ ਲੱਗੂਗਾ ਵੀ ਆਪਣੇ ਕੋਲ ਕੋਈ ਹੈਗਾ, ਇੱਕ ਹਲਚਲ ਜਿਹੀ ਨਾ ਮਹਿਸੂਸ ਹੁੰਦੀ ਆ ਜਦੋਂ ਆਪਾਂ ਆਸੇ-ਪਾਸੇ ਇੱਦਾਂ ਦਾ ਦੇਖਦੇ ਹਾਂ ਤਾਂ, ਪਰ ਸਾਨੂੰ ਨਜ਼ਰ ਕੁਛ ਨਹੀਂ ਆਉਂਦਾ, ਪਰ ਇੱਕ ਅਹਿਸਾਸ ਹੁੰਦਾ ਹੈ, ਹਨਾ, ਕੁਝ ਚੀਜ਼ਾਂ ਮਹਿਸੂਸ ਹੁੰਦੀਆਂ ਵੀ ਕੁਛ ਹੈ ਇੱਥੇ, ਤਾਂ ਉਹ ਚੀਜ਼ ਜਿਹੜੀ ਆ ਭਾਵਨਾ ਦੇ ਨਾਲ ਜੁੜ ਜਾਂਦੀ ਹੈ। ਤੀਸਰੀ ਚੀਜ਼ ਜਿਹੜੀ ਹੁਣ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਵੀ ਰੱਬੀ ਰੂਹਾਂ ਦੇ ਹੋਣ ਦੀ ਨਿਸ਼ਾਨੀ, ਜਦੋਂ ਆਪਾਂ ਮੰਨ ਲਓ ਬਾਣੀ ਜਪ ਰਹੇ ਹਾਂ, ਕਈ ਵਾਰੀ ਨਾ ਤੁਹਾਡੇ ਨਾਲ ਇਹ ਚੀਜ਼ ਹੋਈ ਹੋਣੀ ਆ, ਇੱਕ ਤਾਂ ਤੁਸੀਂ ਨਾਰਮਲ ਬਾਣੀ ਜਪਦੇ ਹੋ ਡੇਲੀ, ਲੇਕਿਨ ਕਈ ਕਈ ਵਾਰ ਇੱਦਾਂ ਹੋਇਆ ਹੋਊ ਤੁਹਾਡੇ ਨਾਲ ਬਾਣੀ ਜਪਦੇ ਜਪਦੇ ਨਾ ਤੁਹਾਨੂੰ ਬਹੁਤ ਹੀ ਜ਼ਿਆਦਾ ਰਸ ਆਉਣਾ ਸ਼ੁਰੂ ਹੋ ਗਿਆ ਹੋਊ, ਤੁਹਾਡਾ ਟਾਈਮ ਹੋ ਰਿਹਾ, ਤੁਸੀਂ ਉੱਠਣਾ ਹੈ, ਹਨਾ। ਤੁਸੀਂ ਮੰਨ ਲਓ ਤੁਸੀਂ ਸਹਿਜ ਪਾਠ ਕਰ ਰਹੇ ਹੋ ਜਾਂ ਤੁਸੀਂ ਸੁਖਮਨੀ ਸਾਹਿਬ ਕਰ ਰਹੇ ਹੋ, ਤੁਸੀਂ ਸੋਚਿਆ ਮੈਂ 6 ਅਸ਼ਟਪਦੀਆਂ ਕਰੂੰਗੀ, ਲੇਕਿਨ ਤੁਸੀਂ 6 ਕਰਨ ਤੋਂ ਬਾਅਦ ਉੱਥੋਂ ਉੱਠਿਆ ਨਹੀਂ ਜਾ ਰਿਹਾ, ਉੱਠਿਆ ਨਹੀਂ ਜਾ ਰਿਹਾ ਮਤਲਬ ਬੁਰੇ ਤੌਰ ਤੇ ਨਹੀਂ ਉੱਠਿਆ ਨਹੀਂ ਜਾ ਰਿਹਾ, ਮਤਲਬ ਤੁਹਾਡਾ ਮਨ ਨਹੀਂ ਕਰ ਰਿਹਾ, ਤੁਹਾਨੂੰ ਲੱਗਦਾ ਵੀ ਮੈਂ ਸੱਤਵੀਂ ਵੀ ਕਰ ਲਾਂ, ਤੁਹਾਨੂੰ ਲੱਗਦਾ ਅੱਠਵੀਂ, ਤੁਹਾਨੂੰ ਲੱਗਦਾ ਹੋਰ ਕਰ ਲਵਾਂ, ਹੋਰ ਕਰ ਲਵਾਂ, ਇੱਦਾਂ ਕਰਦੇ ਕਰਦੇ ਤੁਸੀਂ ਇੱਕ ਹੋਰ, ਇੱਕ ਹੋਰ, ਇੱਕ ਹੋਰ ਕਰਦੇ ਜਾ ਰਹੇ ਹੋ, ਤੁਹਾਨੂੰ ਰਸ ਬਣ ਰਿਹਾ, ਤੁਹਾਨੂੰ ਬਾਣੀ ਤੋਂ ਉੱਠਣ ਨੂੰ ਤੁਹਾਨੂੰ ਦਿਲ ਨਹੀਂ ਕਰਦਾ ਵੀ ਜਪੀ ਚੱਲਾਂ, ਜਪੀ ਚੱਲਾਂ। ਤਾਂ ਇਹ ਵੀ ਉਹਨਾਂ ਦੇ ਹੋਣ ਦੀ ਇੱਕ ਨਿਸ਼ਾਨੀ ਹੁੰਦੀ ਹੈ, ਉਹਨਾਂ ਦੀ ਕਿਰਪਾ ਦੀ ਨਿਸ਼ਾਨੀ ਹੁੰਦੀ ਹੈ। ਹੁਣ ਇੱਕ ਲਾਸਟ ਜਿਹੜੀ ਮੈਂ ਤੁਹਾਨੂੰ ਦੱਸਦੀ ਹਾਂ, ਇੱਕ ਅਹਿਮ, ਮੰਨ ਲਓ ਤੁਸੀਂ ਬਾਣੀ ਜਪ ਰਹੇ ਹੋ, ਬਾਣੀ ਜਪਦੇ ਜਪਦੇ ਨਾ ਕੁਝ ਦੇਖੋ, ਹਰ ਆਪਣੇ ਅੰਦਰ, ਸਾਰਿਆਂ ਦੇ ਆਪਣੇ ਅੰਦਰ ਕੁਝ ਨਾ ਕੁਝ ਵਿਕਾਰ ਨੇ, ਲੋਭ, ਮੋਹ। ਮੋਹ ਦੇਖੋ, ਲੋਭ ਜਿਵੇਂ ਸਾਡੇ ਬੱਚੇ ਦਾ ਆਹ ਹੋ ਜੇ, ਸਾਡੇ ਬੱਚੇ ਸੈੱਟ ਹੋਣ, ਇਹ ਵੀ ਇੱਕ ਤਰ੍ਹਾਂ ਦਾ ਲੋਭ ਮੋਹ ਹੈ, ਹਨਾ। ਇਹ ਵੀ ਆਪਾਂ ਨੂੰ ਇੱਕ ਲਾਲਚ ਹੈ ਵੀ ਸਾਡਾ ਬੱਚਾ ਆਪਦੀ ਜ਼ਿੰਦਗੀ 'ਚ ਕਾਮਯਾਬ ਹੋਵੇ। ਆਪਾਂ ਦੁਨਿਆਵੀ ਜ਼ਿੰਦਗੀ ਜਿਉਂਦੇ ਹਾਂ ਤਾਂ ਸੁਭਾਵਿਕ ਹੈ ਇਹ ਚੀਜ਼ਾਂ ਆਪਣੇ ਅੰਦਰ ਹੈਗੀਆਂ ਨੇ, ਹਨਾ।
ਤੇ ਜਦੋਂ ਆਪਾਂ ਮੰਨ ਲਓ ਕਿਤੇ ਨਾ ਕਿਤੇ ਆਪਣੇ ਵਿੱਚ ਕਈ ਵਾਰੀ ਹੰਕਾਰ ਵੀ ਆ ਜਾਂਦਾ ਹੈ ਤੇ ਆਪਣੇ ਵਿੱਚ ਕੋਈ ਕਈ ਵਾਰੀ ਆਪਣੇ ਵਿੱਚ ਹੋਰ ਵੀ ਕਈ ਤਰ੍ਹਾਂ ਦੇ ਵਿਕਾਰ ਹੁੰਦੇ ਆ, ਹਨਾ। ਲੇਕਿਨ ਜਦੋਂ ਬਾਣੀ ਜਪ ਰਹੇ ਆ ਨਾ, ਮੰਨ ਲਓ ਆਪਾਂ ਨੂੰ ਆਪਣੇ ਉਹ ਵਿਕਾਰ ਯਾਦ ਆ ਗਏ, ਉਹ ਨਿਸ਼ਾਨੀਆਂ ਆਪਾਂ ਨੂੰ ਦਿਖ ਗਈਆਂ ਆਪਣੇ ਅੰਦਰ ਕਿ ਮੇਰੇ ਵਿੱਚ ਨਾ, ਅੱਛਾ ਗੁਰੂ ਸਾਹਿਬ ਨੇ gurbani ਵਿੱਚ ਇਹ ਕਿਹਾ, ਮੇਰੇ ਵਿੱਚ ਇਹ ਕਮੀ ਹੈ। ਜਦੋਂ ਆਪਾਂ ਨੂੰ ਇਹ ਚੀਜ਼ ਮਹਿਸੂਸ, ਆਪਾਂ ਆਪਣੇ ਅੰਦਰੋਂ ਕਮੀ ਲੱਭਣੀ ਸ਼ੁਰੂ ਕਰ ਦਿੱਤੀ ਨਾ, ਤੇ ਫਿਰ ਉਸ ਤੋਂ ਬਾਅਦ ਆਪਾਂ ਬਾਣੀ ਜਪਦੇ ਜਪਦੇ ਸੋਚਿਆ ਵੀ ਮੈਂ ਅੱਜ ਤੋਂ ਬਾਅਦ ਇਹ ਚੀਜ਼ ਨਹੀਂ ਕਰਨੀ, ਗੁਰੂ ਸਾਹਿਬ ਨੇ ਮੈਨੂੰ ਮਨਾ ਕੀਤਾ, ਮੈਂ ਨਹੀਂ ਕਰਨੀ ਅੱਜ ਤੋਂ ਬਾਅਦ। ਇੱਕ ਚੰਗੇ ਵਿਚਾਰਾਂ ਦਾ ਆਉਣਾ, ਤੁਹਾਨੂੰ ਆਪਣੇ ਅੰਦਰ ਉਹ ਕਮੀਆਂ ਦਾ ਦਿਖਣਾ, ਇਸ ਚੀਜ਼ ਦੀ ਨਿਸ਼ਾਨੀ ਹੁੰਦੀ ਹੈ ਕਿ ਗੁਰੂ ਸਾਹਿਬ ਦੀਆਂ ਰੱਬੀ ਰੂਹਾਂ ਤੁਹਾਡੇ ਕੋਲ ਉਸ ਟਾਈਮ ਵਿਰਾਜਮਾਨ ਨੇ। ਕਿਉਂਕਿ ਦੇਖੋ, ਚੰਗੀ ਚੀਜ਼ ਦੇ ਆਉਣ ਤੇ ਹੀ ਸਾਨੂੰ ਜਿਹੜੀਆਂ ਇੱਦਾਂ ਦੀਆਂ ਚੀਜ਼ਾਂ ਮਹਿਸੂਸ ਹੁੰਦੀਆਂ। ਸੋ ਇਹ ਉਹ ਨਿਸ਼ਾਨੀਆਂ ਨੇ ਚਾਰ। ਜੇ ਤੁਹਾਨੂੰ ਵੀ ਇਹਨਾਂ ਵਿੱਚ ਕੋਈ ਵੀ ਇੱਕ ਵੀ ਨਿਸ਼ਾਨੀ ਮਹਿਸੂਸ ਹੁੰਦੀ ਹੈ ਨਾ, ਤਾਂ ਸਮਝ ਲਓ ਤੁਸੀਂ ਤੁਹਾਡੇ ਤੇ ਗੁਰੂ ਸਾਹਿਬ ਦੀ ਕਿਰਪਾ ਬਹੁਤ ਜ਼ਿਆਦਾ ਹੋਣੀ ਸ਼ੁਰੂ ਹੋ ਗਈ ਹੈ। ਬਸ ਲੜ ਨਾ ਉਹਨਾਂ ਦਾ ਛੱਡਿਓ, ਚਾਹੇ ਹੋਵੇ ਦੁੱਖ ਚਾਹੇ ਹੋਵੇ ਸੁੱਖ। ਦੁੱਖ ਵੇਲੇ ਅਰਦਾਸ ਕਰੋ ਤੇ ਸੁੱਖ ਵੇਲੇ ਸ਼ੁਕਰਾਨਾ ਕਰੋ। ਚਾਹੇ ਗੁਰੂ ਸਾਹਿਬ ਜੀ ਨੇ ਤੁਹਾਨੂੰ ਰੁੱਖੀ ਮਿੱਸੀ ਰੋਟੀ ਹੀ ਕਿਉਂ ਨਾ ਦਿੱਤੀ ਹੋਵੇ, ਤਾਂ ਵੀ ਧੰਨਵਾਦ ਕਰੋ, ਇਹ ਮੇਰੇ ਮਾਲਕ ਤੂੰ ਮੈਨੂੰ ਭੁੱਖਾ ਨਹੀਂ ਸੌਣ ਦਿੱਤਾ, ਤੇਰੀ ਇੰਨੀ ਕਿਰਪਾ ਮੇਰੇ ਤੇ ਕਿ ਤੂੰ ਮੈਨੂੰ ਪੇਟ ਭਰ ਖਾਣਾ ਦਿੱਤਾ। ਜੇ ਤੁਸੀਂ ਉਹਦੇ ਲਈ ਵੀ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰ ਦੋਗੇ ਨਾ, ਤਾਂ ਪਰਮਾਤਮਾ ਵੀ ਫਿਰ ਪੂਰੀਆਂ ਝੋਲੀਆਂ ਭਰਦਾ ਹੈ। ਵਾਹਿਗੁਰੂ ਵੀ ਖੁਸ਼ ਹੁੰਦਾ ਹੈ ਕਿ ਇਹ ਕਦੇ ਮੈਨੂੰ ਗਿਲੇ ਸ਼ਿਕਵੇ ਨਹੀਂ ਕਰਦਾ, ਮੈਨੂੰ ਸ਼ਿਕਾਇਤਾਂ ਨਹੀਂ ਕਰਦਾ, ਤਾਂ ਇਹ ਤੇ ਫਿਰ ਪਰਮਾਤਮਾ ਹੋਰ ਖੁਸ਼ ਹੋ ਕੇ ਹੋਰ ਸਾਡੀਆਂ ਝੋਲੀਆਂ ਜਿਹੜੀਆਂ ਖੁਸ਼ੀ ਦੇ ਨਾਲ ਭਰ ਦਿੰਦੇ ਨੇ। ਤੇ ਮੈਂ ਇੱਥੇ ਤੁਹਾਡੇ ਨਾਲ ਆਪਣਾ ਐਕਸਪੀਰੀਅੰਸ ਵੀ ਸ਼ੇਅਰ ਕੀਤਾ ਗਾ, ਹਨਾ, ਤੇ ਕੁਝ ਚੀਜ਼ਾਂ ਵੀ ਮੈਨੂੰ ਮਹਿਸੂਸ ਹੁੰਦੀਆਂ। ਮੇਰੇ ਨਾਲ ਵੀ ਕਾਫੀ ਵਾਰ ਇੱਦਾਂ ਹੋਇਆ ਕਿ ਪਾਠ ਕਰਦੇ ਕਰਦੇ ਮੈਨੂੰ ਲੱਗਦਾ ਕਿ ਆਹ ਕਮੀ ਮੈਨੂੰ ਮੇਰੇ 'ਚ ਹੈ, ਤਾਂ ਮੈਂ ਇਹਨੂੰ ਮੇਰੀ ਕੋਸ਼ਿਸ਼ ਹੁੰਦੀ ਆ। ਉਸ ਤੋਂ ਬਾਅਦ ਦੇਖੋ ਆਪਾਂ ਉਦਮ ਕਰ ਸਕਦੇ ਹਾਂ, ਕਿਰਪਾ ਅਕਾਲ ਪੁਰਖ ਨੇ ਕਰਨੀ ਹੈ, ਲੇਕਿਨ ਜਦੋਂ ਅਸੀਂ ਉਦਮ ਵੀ ਕਰਨਾ ਸ਼ੁਰੂ ਕਰ ਦਿੰਦੇ ਹਾਂ ਨਾ, ਆਪਣੀਆਂ ਕਮੀਆਂ ਨੂੰ ਪਛਾਣ ਕੇ ਉਹਨਾਂ ਤੇ ਕੰਮ ਕਰਨਾ ਸ਼ੁਰੂ ਕਰ ਦਿੰਦੇ ਹਾਂ, ਤਾਂ ਫਿਰ ਗੁਰੂ ਸਾਹਿਬ ਜੀ ਕਿਰਪਾ ਜ਼ਰੂਰ ਕਰਦੇ ਨੇ ਤੇ ਸਾਡੇ ਤੇ ਖੁਸ਼ ਵੀ ਬਹੁਤ ਜ਼ਿਆਦਾ ਹੁੰਦੇ ਨੇ। ਜੇ ਮੰਨ ਲਓ ਬਾਣੀ ਦਾ ਆਪਾਂ ਨੂੰ 50% ਫਲ ਮਿਲ ਰਿਹਾ, ਮੰਨ ਲਓ ਉਦਾਹਰਨ ਦੇ ਤੌਰ ਤੇ, ਤੇ ਜਦੋਂ ਆਪਾਂ ਗੁਰੂ ਸਾਹਿਬ ਜੀ ਨੂੰ ਖੁਸ਼ ਕਰ ਲੈਂਦੇ ਆ ਨਾ, ਤਾਂ ਫਿਰ ਉਹ ਸਾਨੂੰ 100% ਛੱਡੋ 1000 ਗੁਣਾ ਫਲ ਮਿਲਣਾ ਸ਼ੁਰੂ ਹੋ ਜਾਂਦਾ। ਸੋ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇੱਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਚਲੋ ਜੀ, ਹੁਣ ਆਪਾਂ ਵੀਡੀਓ ਦਾ ਵੀ ਕਰਦੇ ਹਾਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।